ਸਵਾਗਤ ਹੈ ਦੋਸਤੋ ਤੁਹਾਡਾ Khehra Dairy Farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਵੀਰ ਰਵੀ ਸ਼ੇਰ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ ਵਾ, ਦੋਵੇਂ ਮੱਝਾਂ ਸੱਜਰ ਸੂਈਆਂ ਵਾ। ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਇੱਥੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਦੂਸਰੀ ਬੇਨਤੀ ਦੋਸਤੋ ਇਹ ਆ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਚੈਨਲ ਤੇ ਵੇਖਦੇ ਆ, ਫੇਸਬੁੱਕ ਚੈਨਲ ਨੂੰ ਫੋਲੋ ਕਰ ਦਿਓ ਤਾਂ ਕਿ ਆਪਣੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਦੋਵਾਂ ਮੱਝਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਥੇ ਆਉਂਦੇ ਜੀ, ਧੰਨਵਾਦ।
Thank you, thank you, thank you. ਅੱਛਾ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਪਹਿਲੇ।
ਹਾਂਜੀ, ਪਿੰਡ ਤੇ ਡਾਕਖਾਨਾ ਲਾਲੂ ਘੁੰਮਣ, ਤਹਿਸੀਲ ਤੇ ਡਿਸਟ੍ਰਿਕਟ ਤਰਨਤਾਰਨ ਆਪਾਂ ਨੂੰ ਜੀ।
ਹਾਂਜੀ, ਠੀਕ ਹੈ ਜੀ। ਨਾਂ ਤੇ ਫੋਨ ਨੰਬਰ ਦੱਸ ਦਿਓ ਵੀਰ ਜੀ।
ਹਾਂਜੀ, ਨਾਮ ਰਵੀਸੇਰ ਸਿੰਘ ਹੈ।
ਹਾਂਜੀ।
ਰਵੀਸੇਰ ਸਿੰਘ ਤੇ ਫੋਨ ਨੰਬਰ ਮੇਰਾ 97818 11915।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਵੀਰ ਜੀ ਦੱਸੀਏ ਦੋਵਾਂ ਮੱਝਾਂ ਬਾਰੇ ਡਿਟੇਲ ਇਹਨਾਂ ਦੋਵਾਂ ਦੇ।
ਹਾਂਜੀ। ਖਹਿਰਾ ਸਾਹਿਬ, ਇੱਕ ਆ ਆਪਣੇ ਕੋਲ ਨੀਲੀ ਰਾਵੀ ਦੀ ਮੱਝ ਹੈ, ਇਹ ਸੂਈ ਨੂੰ 20-22 ਦਿਨ ਹੋ ਗਏ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਪਹਿਲਾਂ ਨਾ ਆਪਾਂ ਸੇਲ ਵਾਸਤੇ ਪਾਈ ਸੀਗੀ ਤੇ ਫਿਰ ਸਾਡਾ ਵਿਚਾਰ ਬਣਿਆ ਵੀ ਚਲੋ ਆਪਾਂ ਲਾਈਵ ਚਵਾਈ ਕਰਾ ਕੇ ਪਾਵਾਂਗੇ ਹਨਾ, ਸਾਨੂੰ ਵੇਚਣ ਦਾ ਮਜ਼ਾ ਆਊਗਾ, ਅਗਲੇ ਨੂੰ ਖਰੀਦਣ ਦਾ ਮਜ਼ਾ ਆਊਗਾ।
ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹਦਾ ਕਰਕੇ ਹੁਣ ਤਕਰੀਬਨ 22-23 ਦਿਨ ਹੋ ਗਏ ਸੂਈ ਨੂੰ, ਤੇ ਇਸ ਵੇਲੇ 15.5 16 ਤੋਂ ਅੰਦਰ ਆ, 15.5 ਤੇ ਚੱਲ ਰਹੀ ਆ ਜੀ।
ਤੇ ਆਪਾਂ ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਆਸ ਹੈ ਵੀ 2-4 ਦਿਨ ਦੇ ਵਿੱਚ ਜਿਹੜੀ ਆਪਾਂ 1 ਅਪ੍ਰੈਲ ਨੂੰ ਚਵਾਈ ਕਰਾਉਣੀ, ਲਾਈਵ ਚਵਾਈ, ਤੇ ਆਸ ਹੈ ਮਤਲਬ 16 ਤੋਂ ਉੱਪਰ ਜਾਊਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਵੀਰ ਜੀ ਚੁਆਈ ਕਰਾਉਣੀ ਆ ਆਪਾਂ, ਮਤਲਬ ਲਗਾਤਾਰ ਤਿੰਨ ਟਾਈਮ ਕਰਾਵਾਂਗੇ ਕਿ ਜਾਂ ਤਿੰਨ ਟਾਈਮ ਫਾਈਨਲੀ ਕਰਾ ਕੇ ਦੱਸਣਾ?
ਹਾਂ, ਤਿੰਨ ਟਾਈਮ ਕਰਵਾਵਾਂਗੇ ਜੀ। ਹਾਂਜੀ, ਇੱਕ ਦਿਨ ਆਪਾਂ ਕਰਵਾਵਾਂਗੇ ਉਹ ਖਾਲੀ ਕਰਵਾ ਕੇ।
1 ਅਪ੍ਰੈਲ ਨੂੰ ਸਵੇਰੇ ਤੇ 1 ਨੂੰ ਸ਼ਾਮਾਂ ਨੂੰ ਤੇ 2 ਅਪ੍ਰੈਲ ਨੂੰ ਫਾਈਨਲੀ ਚੁਆਈ ਹੋਊਗੀ।
ਹਾਂਜੀ ਹਾਂਜੀ, ਤੇ ਇੱਕ ਉਹ ਤੋਂ ਅਗਲੇ। ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਵੀਰ ਜੀ ਦੂਜੀ ਬਾਰੇ ਦੱਸ ਦੀ ਡਿਟੇਲ।
ਹਾਂਜੀ। ਦੂਜੀ ਇੱਕ ਆਪਣੇ ਕੋਲ ਇੱਕ ਇਹ ਵੀ ਨੀਲੀ ਰਾਵੀ ਦੀ ਹੈ ਜੀ, ਤੇ ਇਹਨੂੰ ਸੂਈ ਨੂੰ ਵੀ ਤਕਰੀਬਨ 22-23 ਦਿਨ ਹੋ ਗਏ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਐ ਵੇਲੇ ਚੱਲ ਰਹੀ ਹੈ ਜੀ 17 ਲੀਟਰ ਤੇ ਚੱਲ ਰਹੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਮਤਲਬ ਮੇਰੇ ਕੋਲ ਆ ਕੇ ਥੋੜੀ 2 ਲੀਟਰ ਘਟੀ ਆ, ਬਾਕੀ ਫੀਡ ਫੂਡ ਬਦਲਣ ਵਾਸਤੇ ਫਰਕ ਪੈ ਜਾਂਦਾ ਜੀ।
ਅੱਛਾ ਜੀ। ਅੱਛਾ, ਇਹ ਤੁਸੀਂ ਖਰੀਦ ਕੇ ਲਿਆਂਦੀ ਨਾ?
ਹਾਂਜੀ ਹਾਂਜੀ, ਇਹ ਮੈਂ ਖਰੀਦ ਕੇ ਲਿਆਂਦੀ, ਉਹ ਮੇਰੇ ਘਰ ਦੀ ਸੀ ਜੀ।
ਠੀਕ ਹੈ ਜੀ।
ਆਵੇ ਉਹ ਅਪਣਾਉਂਦੀ ਵੀ ਥੋੜੀ ਜੀ, ਤੇ ਉਹ ਕੈਮਰੇ ਦਾ ਕਰਕੇ ਵੀ ਕਰਦੀ ਆ।
ਹਾਂਜੀ, ਥੋੜ੍ਹਾ ਜਿਹਾ ਮਰਜ਼ਾ ਕਰਦੀ ਉੱਪਰ ਆਪਣਾ।
ਤੇ ਇਸ ਵੇਲੇ ਫਿਰ ਵੀ ਮਤਲਬ 17 ਲੀਟਰ ਤੇ ਚੱਲ ਰਹੀ ਆ ਜੀ, ਤੇ ਆਸ ਹੈ ਮਤਲਬ ਇਹ 18 ਤੋਂ ਪਲੱਸ ਜਾਏਗੀ ਜੀ, ਸਾਨੂੰ ਪੂਰੀ ਆਸ ਆ ਕਿ ਮਤਲਬ 1 ਅਪ੍ਰੈਲ ਨੂੰ ਆਪਾਂ ਕਰਾਵਾਂਗੇ, ਬਾਕੀ ਚਵਾਈ ਤੋਂ ਪਤਾ ਲੱਗੂ ਜੀ ਕੀ ਕਰਦੀ ਆ ਹੁਣ, ਕਿਉਂਕਿ 17 ਹੈਗਾ, 18 ਤੋਂ ਪਲੱਸ ਜਾਣ ਦੀ ਆਸ ਹੈ ਜੀ।
ਹਾਂਜੀ ਹਾਂਜੀ, 17 18 ਚੱਲ ਰਿਹਾ ਜੀ, 18 ਤੋਂ ਪਲੱਸ ਜਾਵੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਦੋ ਮੱਝਾਂ ਵਾ, ਇਹਦੇ ਵਿੱਚੋਂ ਜਿਹਦੇ ਆਪਾਂ ਨੂੰ ਮਤਲਬ ਠੀਕ ਲੱਗੀ ਇੱਕ ਦੇ ਦਾਂਗੇ, ਇੱਕ ਅਸੀਂ ਰੱਖਾਂਗੇ ਚਵਾਈ ਤੋਂ ਬਾਅਦ।
ਅੱਛਾ, ਇੱਕ ਸੇਲ ਕਰ ਦੇਣੀ ਹੈ, ਚੁਆਈ ਤੋਂ ਬਾਅਦ ਸੇਲ ਕਰਨੀ ਹੈ।
ਚਵਾਈ ਤੋਂ ਬਾਅਦ। ਹਾਂਜੀ ਹਾਂਜੀ, ਇੱਕ ਸੇਲ ਕਰ ਦਾਂਗੇ, ਇੱਕ ਰੱਖ ਲਾਂਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਖੋਲੀ ਵੀ ਜੀ, ਤੋਰ ਕੇ ਦਿਖਾਈਏ ਜੀ।
ਦੋਸਤੋ, ਲਾਈਵ ਚਵਾਈ ਜਿਹੜੀ ਆ ਕਰਾਉਣੀ ਆ ਆਪਣੇ ਚੈਨਲ ਤੇ khehra dairy farm tarn taran ਤੇ 1 ਅਪ੍ਰੈਲ ਨੂੰ ਲਾਈਵ ਚਵਾਈ ਹੋਊਗੀ। ਤਿੰਨ ਟਾਈਮ ਆਪਾਂ ਦੋਸਤੋ ਲਾਈਵ ਚਵਾਈ ਕਰਾ ਕੇ ਫਿਰ ਆਪਾਂ ਫਾਈਨਲੀ ਦੱਸਾਂਗੇ ਦੁੱਧ ਦਾ ਕਿੰਨਾ ਦਾ। ਤੇ ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਊਗਾ ਤੇ ਵੀਰ ਨਾਲ ਫੋਨ ਤੇ ਸੰਪਰਕ ਕਰ ਸਕਦੇ ਤੁਸੀਂ। ਦੁੱਧ ਵੀਰ ਕਹਿੰਦਾ ਇਸ ਵੇਲੇ 17-18 ਲੀਟਰ ਇਹ ਚੱਲ ਰਹੀ ਹੈ।
17 ਚੱਲ ਰਹੀ ਹੈ ਖਹਿਰਾ ਸਾਹਿਬ, ਬਾਕੀ ਤੇ ਲਾਈਵ ਚਵਾਈ ਤੇ ਪਤਾ ਲੱਗਣਾ ਕੀ ਰਿਜ਼ਲਟ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹਰ ਕੋਈ ਕਹਿਣ ਨੂੰ ਤੇ ਹਰ ਕੋਈ ਕਹਿ ਦਿੰਦਾ, ਪਰ ਜਿੱਦਣ ਕੰਡਾ ਦੱਸਦਾ ਸੀ ਜਦੋਂ ਚਵਾਈ ਹੁੰਦੀ ਲਾਈਵ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ।
ਹਾਂਜੀ, ਬਾਕੀ ਹੁਣ ਨਾ ਤਕਰੀਬਨ ਖਹਿਰਾ ਸਾਹਿਬ 18 ਲੀਟਰ ਹੀ, ਮੇਰੇ ਤੋਂ ਆ ਕੇ ਕਿਲੋ 1.5 ਕਿਲੋ ਘਟੀ ਆ।
ਉਹ ਉੱਪਰੇ ਥਾਂ ਦਾ ਕਰਕੇ।
ਹਾਂਜੀ, ਓਪਰੇ ਦਾ ਫੀਡ ਦਾ ਫਰਕ ਪੈ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ
ਇਹਨੂੰ ਮਤਲਬ 1 ਅਪ੍ਰੈਲ ਤੱਕ, ਕਿਉਂਕਿ 2-4 ਦਿਨ ਹੀ ਓਨੇ ਤੱਕ ਹੋ ਜਾਣੀ ਸੈੱਟ।
ਹਾਂਜੀ ਹਾਂਜੀ ਹਾਂਜੀ, ਨਾਲੇ ਉਹ 'ਚ ਪਹੂ ਜੀ ਜੂ ਲਾ ਲੈਂਦਾ।
ਓਨੇ ਦਿਨਾਂ ਤੱਕ ਸੈੱਟ ਹੋ ਜਾਣੀ ਹੈ ਤੇ 1 ਅਪ੍ਰੈਲ ਤੱਕ ਚਵਾਈ ਕਰਾਵਾਂਗੇ ਆਪਾਂ ਦੋਵਾਂ ਦੀ।
ਤੇ ਵੀਰ ਜੀ, ਜੇ ਕੋਈ ਵੀਰ ਖਰੀਦਣੀ ਚਾਹਵੇ ਪਹਿਲਾਂ ਤੇ ਮੁੱਲ ਇਹਦਾ ਦੱਸ ਦੇਣਾ ਕਿ ਜਾਂ ਆਪਾਂ ਚਵਾਈ ਤੋਂ ਬਾਅਦ ਚ ਹੀ ਖਰੀਦ ਵੇਚਣੀ ਹੈ?
ਹਾਂਜੀ ਹਾਂਜੀ। ਖਹਿਰਾ ਸਾਹਿਬ, ਮੈਂ ਤੇ ਕਹਿੰਦਾ ਵੀ ਚਵਾ ਕੇ ਕਰਾਵਾਂਗੇ, ਸਾਨੂੰ ਵੀ ਮਜ਼ਾ ਆਊਗਾ ਤੇ ਅਗਲੇ ਨੂੰ ਵੀ ਲੈਣ ਦਾ ਮਜ਼ਾ ਆਊਗਾ।
ਹਾਂਜੀ ਹਾਂਜੀ, ਚਲੋ ਕੋਈ ਵੀਰ ਕਈ ਸ਼ੌਕੀਨ ਹੁੰਦੇ ਨਾ ਲੈਣ ਦੇ ਵੀ ਪਹੂ ਖਰੀਦਣ ਦੇ ਚਾਹਵਾਨ ਹੁੰਦੇ।
ਬਾਕੀ ਮੈਨੂੰ ਵੀ ਇਹ ਚਾਅ ਵਾ ਵੀ ਚਲੋ ਨੀਲੀ ਰਾਵੀ ਦਾ ਹੁਣ ਤੁਹਾਨੂੰ ਪਤਾ ਗੜਵਾਸੂ ਵੀ ਚੱਲ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ।
4 ਤੋਂ 6 ਅਪ੍ਰੈਲ ਤੱਕ ਜਿਹੜੀ ਨੀਲੀ ਰਾਵੀ ਦੀ ਚਵਾਈ ਹੋਣੀ ਆ।
ਠੀਕ ਠੀਕ ਠੀਕ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਆਪਾਂ ਨੰਬਰ ਤੁਹਾਡਾ ਦੇ ਦਾਂਗੇ ਸਕਰੀਨ ਤੇ।
ਹਾਂਜੀ ਹਾਂਜੀ।
ਤੇ ਜੇ ਕਿਸੇ ਵੀਰ ਨੂੰ ਚੰਗੀ ਲੱਗੂਗੀ, ਕੋਈ ਖਰੀਦਣੀ ਚਾਹੂਗਾ ਤਾਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰ ਲਊਗਾ।
ਹਾਂਜੀ ਹਾਂਜੀ। ਉਹ ਨਾ ਮੈਂ ਤੁਹਾਨੂੰ ਦੁਬਾਰਾ ਬੇਨਤੀ ਕਰਦਾ, ਉਹ ਨਾ ਮਤਲਬ ਉਦੋਂ ਹੀ ਪਾਈ ਸੀਗੀ, ਵੇਚਣ ਦਾ ਸਾਡਾ ਵਿਚਾਰ ਬਣਿਆ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਮਤਲਬ ਸਾਨੂੰ ਇਹ ਲੱਗਾ ਚੱਲ ਚੋ ਕੇ ਮਤਲਬ ਇਹਨੂੰ ਆਪਾਂ ਚਵਾਈ ਕਰਾ ਕੇ ਫਿਰ ਵੇਚਾਂਗੇ।
ਮਤਲਬ ਆਪਾਂ ਨੂੰ ਚਵਾਈ ਕਰਾਉਣ ਦਾ ਥੋੜ੍ਹਾ ਜਿਹਾ ਸ਼ੌਂਕ ਹੈ ਵੀ ਜੇ ਆਪਾਂ ਚਵਾਈ ਕਰਾ ਕੇ ਵੇਚਣੀ ਹੈ ਨਾ।
ਹਾਂਜੀ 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 ਹਾਂਜੀ।
ਹਾਂ।
ਵੀ ਚਲੋ ਇਹ ਦੋ ਹੈ ਤੇ ਇੱਕ ਹੋਰ ਖਹਿਰਾ ਸਾਹਿਬ ਆਪਣੇ ਇੱਕ ਮੱਝ ਸੂਈ ਅੱਜ ਹੀ, ਉਹ ਵੀ ਆਪਾਂ ਵੇਚਣੀ ਆ।
ਅੱਛਾ ਜੀ। ਕੋਈ ਨਹੀਂ, ਉਹਨੂੰ ਦੱਸ ਦਿੰਦੇ, ਇਹਨੂੰ ਮਾੜੀ ਤੋਰ ਕੇ ਦਿਖਾਈਏ।
ਹਾਂਜੀ।
ਇਹਦਾ ਵੀਰ ਜੀ ਸੂਆ ਕੋਈ ਪ੍ਰੋਪਰ ਕਿੰਨਾ ਹੋਊਗਾ?
ਇਹਦਾ ਖਹਿਰਾ ਸਾਹਿਬ ਚੌਥਾ ਸੂਆ ਜੀ।
ਚੌਥਾ ਸੂਆ।
ਹਾਂਜੀ।
ਦੋਸਤੋ, ਪਿਓਰ ਨੀਲੀ ਰਾਵੀ ਆ, ਆਪਾਂ ਪਹਿਲੋਂ ਵੀਡੀਓ ਦੇ ਵਿੱਚ ਪਾਈ ਸੀ।
ਇਹ ਆਪਣੇ ਇੱਥੇ ਦੇ ਮਤਲਬ ਘਰੋਂ ਤਿਆਰ ਹੋਈ ਹੈ ਜੀ। ਇਹਦਾ ਆਪਾਂ ਨੂੰ ਪ੍ਰੋਪਰ ਪਤਾ।
ਠੀਕ ਹੈ ਜੀ, ਘਰ ਦੀ ਝੋਟੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਭੋਡੀ ਹੈ ਦੋਸਤੋ, ਸਿੰਗ ਨਹੀਂ ਗੇ ਹੈਗੇ।
ਸਿੰਘ ਨਹੀਂ ਹੈਗੇ।
ਪਹਿਲੋਂ ਵੀਡੀਓ 'ਚ ਪਾਈ ਸੀ ਤੇ ਵੀਰ ਕਹਿੰਦਾ ਸੀ ਵੀ ਆਪਣੀ ਮਤਲਬ ਲਾਈਵ ਚਵਾਈ ਕਰਾਉਣ ਦਾ ਆਪਾਂ ਨੂੰ ਸ਼ੌਂਕ ਹੈ ਤੇ ਲਾਈਵ ਚਵਾਈ ਕਰਾ ਕੇ ਆਪਾਂ ਦੋਵਾਂ ਮੱਝਾਂ 'ਚ ਇੱਕ ਮੱਝ ਸੇਲ ਜਿਹੜੀ ਕਰ ਦਾਂਗੇ।
ਇੱਕ ਰੱਖ ਲਾਂ ਖਹਿਰਾ ਸਾਹਿਬ।
ਹਾਂਜੀ, ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੇ। ਬਾਕੀ ਦੋਸਤੋ ਪਿਓਰ ਨੀਲੀ ਰਾਵੀ ਹੈ, ਜਿਹੜੇ ਵੀਰ ਪਰਖ ਕਰਨ ਵਾਲੇ ਉਹਨਾਂ ਨਾਲ ਆਪਾਂ ਪਰਖ ਕਰ ਲੈਣੀ ਹੈ। ਅੱਛਾ ਵੀਰ ਜੀ, ਇਹ ਕਿੰਨੇ ਕੁ ਦੁੱਧ ਤੇ ਚੱਲ ਰਹੀ ਹੈ ਹਲੇ?
ਇਹ ਹਾਲੇ ਚੱਲ ਰਹੀ ਹੈ ਜੀ 16 ਤੋਂ ਅੰਦਰ ਹੀ ਆ।
16 ਤੋਂ ਅੰਦਰ ਤੇ 15.5 ਤੋਂ ਬਾਹਰ।
ਹਾਂ, 15.5 ਤੋਂ ਇਹ ਮਤਲਬ ਤੁਰਦੀ ਆ ਰਹੀ ਹੌਲੀ ਹੌਲੀ।
ਠੀਕ ਹੈ ਜੀ।
ਹਾਂ, ਆਸ ਤੇ ਹੈਗੀ, ਮਤਲਬ ਅਪ੍ਰੈਲ ਤੋਂ 1 ਅਪ੍ਰੈਲ ਤੱਕ ਲੱਗ ਜੂ ਪਤਾ ਜੀ ਕੀ ਕਰਦੀ।
ਠੀਕ ਹੈ ਜੀ। ਦੋਸਤੋ ਚੰਗੇ ਕੱਦ ਕਾਠ ਦੀ ਹੈ, ਚੰਗਾ ਵਜਨ ਹੈ ਮੈਂਹ ਦਾ, ਵੇਖ ਸਕਦੇ ਤੁਸੀਂ। ਮੱਝਾਂ ਦੋਸਤੋ ਦੋਵੇਂ ਚੰਗੇ ਵਜਨ ਵਾਲੀਆਂ ਵਾ। ਬਾਕੀ ਦੋਸਤੋ ਵੀਰ ਕਹਿੰਦਾ ਇੱਕ ਮੱਝ ਸੂਈ ਅੰਦਰ, ਆਪਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਸੱਜਰ ਸੂਈ ਅੱਜ ਹੀ।
ਉਹ ਨਹੀਂ ਬਣਾ ਲਓ।
ਸੋ ਦੋਸਤੋ ਇਹ ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਵਾ, ਦੋਵਾਂ ਮੱਝਾਂ ਦੀ ਲਾਈਵ ਚਵਾਈ ਹੋਊਗੀ ਦੋਸਤੋ 1 ਅਪ੍ਰੈਲ ਨੂੰ ਸਵੇਰੇ 6 ਕੁ ਵਜੇ ਆਪਾਂ ਚਵਾਈ ਕਰਾਂਗੇ।
ਹਾਂਜੀ ਹਾਂ, 6 ਤੋਂ 6 ਟਾਈਮ ਰੱਖ ਲਾਂਗੇ, 6 ਤੋਂ 6।
ਹਾਂਜੀ, ਸਵੇਰੇ 6 ਤੋਂ ਸ਼ਾਮੀ 6 ਵਜੇ ਹੋਊਗੀ ਤੇ 2 ਅਪ੍ਰੈਲ ਨੂੰ ਦੋਸਤੋ ਫੇਰ 6 ਵਜੇ ਫਾਈਨਲ ਚਵਾਈ ਹੋਊਗੀ। ਜਿਹੜੇ ਵੀਰ ਦੋਸਤੋ ਚਾਹਵਾਨ ਨੇ ਆਪਣੇ ਲਾਈਵ ਚਵਾਈ ਵੇਖਣ ਦੇ, ਸਾਰੇ ਵੀਰਾਂ ਨੂੰ ਬੇਨਤੀ ਹੈ ਦੋਸਤੋ 6 ਤਰੀਕ ਨੂੰ ਦੋਸਤੋ ਲਾਈਵ ਚਵਾਈ ਜਿਹੜੀ ਹੈ ਉਹ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਵੇਖਿਓ। ਆਪਾਂ ਲਾਈਵ ਚਵਾਈ ਦੋਸਤੋ YouTube 'ਤੇ ਕਰਾਵਾਂਗੇ ਜੀ। ਸਾਰਿਆਂ ਵੀਰਾਂ ਨੂੰ ਬੇਨਤੀ, ਜਿਹੜੇ YouTube ਵੀਰ ਵੇਖ ਰਹੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਲਾਈਵ ਚਵਾਈ ਦੋਸਤੋ ਜ਼ਰੂਰ ਵੇਖਿਓ। ਸੋ ਵੀਡੀਓ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।